ਹਾਂਜੀ, ਗੋਲ ਗਲੇ ਤੇ ਆਪਾਂ ਬੈਂਡ ਕਿਸ ਤਰ੍ਹਾਂ ਕੱਟਿੰਗ ਕਰ ਸਕਦੇ ਹਾਂ, ਇਸ ਵੀਡੀਓ 'ਚ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਆਪਾਂ ਨੇ ਯੂ ਸ਼ੇਪ ਗਲੇ ਦੇ ਉੱਤੋਂ ਬੈਂਡ ਕੱਟਿੰਗ ਕੀਤੀ ਹੈ। ਇਸ ਤਰ੍ਹਾਂ ਆਪਾਂ ਸੈਂਟਰ 'ਚੋਂ ਕੱਟ ਕੇ ਇਹਨੂੰ ਵਿੱਚ ਜੋੜ ਲਗਾ ਲੈਣਾ। ਜੋੜ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਕਟਿੰਗ ਕਰਾਂਗੇ ਤੇ ਇਹਦੀ ਗਲਾਈ ਦੇ ਲਾਂਗੇ। ਥੋੜੀ ਜਿਹੀ ਗਲਾਈ ਦੇ ਵਿੱਚ ਆਪਾਂ ਸ਼ੇਪ ਬਣਾ ਲੈਣੀ ਹੈ ਤੇ ਇਸ ਤਰੀਕੇ ਨਾਲ ਆਪਣੀ ਇਹ ਜਿਹੜੀ ਬੈਂਡ ਨੈਕ, ਬੈਠਵੀਂ ਬੈਂਡ ਨੈਕ ਹੈ, ਇਹ ਬਣ ਕੇ ਰੈਡੀ ਹੋ ਜਾਂਦੀ ਹੈ ਯੂ ਸ਼ੇਪ ਗਲੇ ਤੋਂ। ਤੇ ਪਹਿਲਾਂ ਆਪਾਂ ਕਮੀਜ਼ ਦੇ ਨਾਲ ਇਸ ਤਰ੍ਹਾਂ ਗਲਾ ਕਟਿੰਗ ਕਰਕੇ ਇਹਨੂੰ ਮਿਣ ਲਾਂਗੇ ਇਸ ਤਰੀਕੇ ਦੇ ਨਾਲ। ਜਿੰਨਾ ਗਲਾ ਆਪਾਂ ਕਟਿੰਗ ਕਰਨਾ, ਉਹਦੇ ਹਿਸਾਬ ਨਾਲ ਆਪਾਂ ਇਹ ਰੱਖ ਲੈਣੀ ਹੈ। ਜਿਹੜੀ ਐਕਸਟਰਾ ਉਹ ਆਪਾਂ ਕੱਟ ਕਰ ਲੈਣੀ। ਤੇ ਹੁਣ ਆਪਾਂ ਕੱਪੜੇ ਤੇ ਇਸ ਤਰ੍ਹਾਂ ਇਹਨੂੰ ਪੇਸਟਿੰਗ ਵਾਲੀ ਸਾਈਡ ਤੇ ਰੱਖਾਂਗੇ ਤੇ ਪ੍ਰੈਸ ਦੇ ਨਾਲ ਚਿਪਕਾ ਲੈਣਾ ਹੈ। ਗਲੇ ਨੂੰ ਕੱਟ ਕੇ ਆਪਾਂ ਇੱਕ ਵਾਰੀ ਦੁਬਾਰਾ ਇਸ ਨੂੰ ਮਿਣਾਂਗੇ। ਇਸ ਤਰ੍ਹਾਂ ਕੱਟ ਪਕਾ ਲਿਆ ਆਪਾਂ ਤੇ ਬੈਕ ਗਲਾ ਵੀ ਕਟਿੰਗ ਕਰਕੇ ਆਪਾਂ ਨਾਲ ਅਟੈਚ ਕਰਕੇ ਫਿਰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਣ ਲੈਣਾ ਜੜਨ ਤੋਂ ਪਹਿਲਾਂ। ਤੇ ਇੱਕ ਇੱਕ ਪੈਰ ਦਾ ਬਾਖਾ ਛੱਡ ਕੇ ਆਪਾਂ ਇਹਦੀ ਕਟਿੰਗ ਕਰਾਂਗੇ ਨਾਲ ਨਾਲ। ਤੇ ਇਸ ਤਰ੍ਹਾਂ ਦੂਸਰੀ ਸਾਈਡ ਕੱਪੜਾ ਲੈ ਕੇ ਆਪਾਂ ਦੋਨੇ ਕੱਪੜਿਆਂ ਨੂੰ, ਜਿਹੜਾ ਉੱਪਰੋਂ ਗਲਾਈ ਵਾਲੀ ਸਾਈਡ ਹੈ।